ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਦੱਸਦੇ ਹਾਂ ਫਿਰੋਜ਼ਪੁਰ ਮੰਡੀਆਂ ਦੇ ਰੇਟ। ਤਰੀਕ ਹੈਗੀ ਆ ਜੀ ਪੱਚੀ ਤਰੀਕ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਦੱਸਦੇ ਹਾਂ ਰੇਟ। ਤੇ ਟਾਈਮ ਹੋ ਗਿਆ ਜੀ ਸਾਢੇ ਕੁ ਛੇ ਵਜੇ ਦਾ, ਤੇ ਜਿਹੜੇ ਸੁਬਾਹ ਵਾਲੇ ਰੇਟ ਆ ਉਹੀ ਰੇਟ ਤੁਰੀ ਆਉਂਦੀ ਮੰਡੀ। ਹੁਣ ਘਟਣੀ ਸ਼ੁਰੂ ਹੋ ਜਾਊਗੀ ਇਸ ਤੋਂ ਬਾਅਦ, ਚਾਹੇ ਵੱਧ ਜੂਗੀ ਚਾਹੇ ਘਟ ਜੂਗੀ, ਪਰ ਗਾਹਕ ਹੈ ਨਹੀਂ ਮੰਡੀ 'ਚ। ਸੌਦੇ ਹਿਸਾਬ ਲਾ ਲਓ ਸਾਢੇ ਛੇ ਵਜੇ ਇੰਨੇ ਪਏ ਆ। ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਗੋਭੀ। ਗੋਭੀ ਵਿਕੀ ਆ ਜੀ ਪੈਂਤੀ ਤੋਂ ਚਾਲੀ ਰੁਪਈਏ। ਆਹ ਕੁਆਲਿਟੀ ਦੀ ਗੋਭੀ ਤੁਸੀਂ ਦੇਖ ਸਕਦੇ ਆ, ਗੋਭੀ ਪੈਂਤੀ ਤੋਂ ਚਾਲੀ ਵਿਕੀ ਆ ਜੀ। ਗਾਂਹ ਆ ਗਏ ਜੀ ਚੌਲੇ। ਚੌਲੇ ਵਿਕੇ ਆ ਜੀ ਤੇਈ ਤੋਂ ਪੱਚੀ ਰੁਪਈਏ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਓ ਫੋਲੋ। ਗਾਂਹ ਗਈ ਜੀ ਮੂਲੀ। ਮੂਲੀ ਵਿਕੀ ਆ ਜੀ ਵੀਹ ਰੁਪਈਏ। ਆਹ ਕੁਆਲਿਟੀ ਦੀ ਮੂਲੀ ਵੀਹ ਰੁਪਈਏ ਵਿਕੀ ਹੈ ਜੀ। ਚੂਚੂ ਵਿਕਿਆ ਜੀ ਬਾਰਾਂ ਤੋਂ ਪੰਦਰਾਂ ਰੁਪਈਏ। ਚੂਚੂ ਬਾਰਾਂ ਤੋਂ ਪੰਦਰਾਂ, ਬੈਂਗਣੀ ਵੀ ਬਾਰਾਂ ਤੋਂ ਪੰਦਰਾਂ ਰੁਪਈਏ ਵਿਕੀ ਹੈ ਜੀ। ਗਾਂਹ ਆ ਗਈ ਜੀ ਬਾਰਾਂ ਤੋਂ ਪੰਦਰਾਂ, ਤੇ ਗਾਂਹ ਆ ਗਈ ਜੀ ਬੈਂਗਣ ਵੱਡਾ, ਇਹ ਵਿਕਿਆ ਜੀ ਪੱਚੀ ਕੁ ਰੁਪਈਏ। ਵੱਡਾ ਬੈਂਗਣ ਪੱਚੀ ਕੁ ਰੁਪਈਏ। ਅੱਜ ਮੰਡੀ 'ਚ ਮੰਦੀ ਚੱਲੂਗੀ ਮੰਡੀ, ਵੇਖ ਹੀ ਸਕਦੇ ਸੌਦੇ ਕਿੰਨੇ ਪਏ ਆ। ਚਾਰ ਵਜੇ ਦੀ ਮੰਡੀ ਚੱਲੀ ਆ ਤੇ ਸੌਦੇ ਹਿਸਾਬ ਲਾ ਲਓ ਢੇਰ ਲੱਗੇ ਪਏ ਹੈ ਸੌਦਿਆਂ ਦੇ। ਗਾਂਹ ਆ ਗਈ ਜੀ ਭਿੰਡੀ। ਭਿੰਡੀ ਵਿਕੀ ਆ ਜੀ ਤੀਹ ਕੁ ਰੁਪਈਏ। ਭਿੰਡੀ ਤੀਹ ਕੁ ਰੁਪਈਏ ਵਿਕੀ ਹੈ ਜੀ। ਵਧੀਆ ਕੁਆਲਿਟੀ ਦੀ ਭਿੰਡੀ ਤੀਹ ਕੁ ਰੁਪਈਏ ਗਈ ਹੈ ਜੀ। ਗਾਂਹ ਗਿਆ ਜੀ ਕੱਦੂ। ਕੱਦੂ ਵਿਕਿਆ ਜੀ ਅਠਾਈ ਕੁ ਰੁਪਈਏ। ਕੱਦੂ ਦਾ ਭਾਅ ਅਠਾਈ ਕੁ ਰੁਪਈਏ ਰਿਹਾ ਜੀ। ਵਧੀਆ ਕੱਦੂ, ਕਰੇਟਾਂ ਵਾਲਾ ਕੱਦੂ ਦਾ ਵੀ ਤੀਹ ਬੱਤੀ ਰੁਪਈਏ ਰਿਹਾ, ਦੂਜਾ ਕੱਦੂ ਅਠਾਈ ਕੁ ਰੁਪਈਏ ਰਿਹਾ ਜੀ। ਗਾਂਹ ਗਈ ਜੀ ਪਾਲਕ। ਪਾਲਕ ਵਿਕੀ ਹੈ ਜੀ ਪੰਜਾਹ ਦਾ ਪੰਜ ਆ ਜੀ, ਪੰਜਾਹ ਰੁਪਈਏ ਪੰਜ ਆ ਵਿਕੀ ਹੈ ਜੀ ਪਾਲਕ। ਤੇ ਗਾਂਹ ਗਿਆ ਜੀ ਸਾਗ, ਵਧੀਆ ਗੰਦਲ ਗੰਦਲ ਵਾਲਾ ਸਾਗ ਆਉਂਦਾ ਜੀ, ਉਹ ਵੀ ਪੰਜਾਹ ਰੁਪਈਏ ਪੰਜ ਆ ਵਿਕਿਆ ਜੀ। ਆਹ ਸਾਹਮਣੇ ਤੁਸੀਂ ਦੇਖ ਹੀ ਸਕਦੇ ਉੱਧਰ ਪਿਆ। ਤੇ ਗਾਂਹ ਆ ਗਿਆ ਜੀ ਮੇਥੀ, ਇਹ ਸੱਤਰ ਰੁਪਈਏ ਪੰਜ ਆ ਵਿਕੀ ਆ ਜੀ। ਇਹ ਸੱਤਰ ਰੁਪਈਏ ਪੰਜ ਆ ਵਿਕੀ ਆ ਜੀ।
ਤੇ ਗਾਂਹ ਗਿਆ ਜੀ ਲਸਣ। ਲਸਣ ਉਹ ਸਾਹਮਣੇ ਦੱਸਦਾ ਹੀ ਆ ਵੀਡੀਓ 'ਚ। ਤੇ ਲਸਣ ਵਿਕਿਆ ਜੀ ਪੰਜਾਹ ਕੁ ਰੁਪਈਏ, ਪੰਜਾਹ ਸੱਠ ਰੁਪਈਏ ਲਸਣ ਦੇ ਸਾਈਜ਼ ਦੇ ਹਿਸਾਬ ਨਾਲ, ਜਿਹੋ ਜਿਹੀ ਲਸਣ ਜਿਹੋ ਜਿਹੀ ਲਸਣ ਦੀ ਕੁਆਲਿਟੀ ਉਸ ਹਿਸਾਬ ਦਾ ਲਸਣ ਤੇ ਉਸ ਹਿਸਾਬ ਦਾ ਮੁੱਲ ਆ ਜੀ। ਗਾਂਹ ਗਿਆ ਜੀ ਅਦਰਕ। ਅਦਰਕ ਵਿਕਿਆ ਜੀ ਪੰਜਾਹ ਤੋਂ ਸੱਠ ਰੁਪਈਏ। ਅਦਰਕ ਦਾ ਪੰਜਾਹ ਭਾਅ ਪੰਜਾਹ ਤੋਂ ਸੱਠ ਰੁਪਈਏ ਰਿਹਾ ਜੀ। ਗਾਂਹ ਗਿਆ ਜੀ ਟਮਾਟਰ। ਟਮਾਟਰ ਵਿਕਿਆ ਜੀ ਪੱਚੀ ਕੁ ਰੁਪਈਏ। ਟਮਾਟਰ ਦਾ ਪੱਚੀ ਕੁ ਰੁਪਈਏ ਰਿਹਾ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਪੇਜ ਨੂੰ ਫੋਲੋ ਕਰ ਲਓ। ਇਦਾਂ ਹੀ ਆਪਾਂ ਅਪਡੇਟ ਦਿੰਦੇ ਰਿਹਾ ਕਰਾਂਗੇ ਤੇ ਤੁਸੀਂ ਇਦਾਂ ਹੀ ਪਿਆਰ ਬਣਾਈ ਰੱਖਿਓ। ਹੋਰ ਵੀਡੀਓ ਜਾਣਨ ਲਈ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ ਆ। ਤੇ ਬਾਕੀ ਕਿਸੇ ਵੀ ਭਰਾ ਦੇ ਕੋਈ ਵੀਡੀਓ ਪਵਾਉਣੀ ਹੋਵੇ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਵਾ। ਇੱਕ ਆਪਾਂ ਚੈਨਲ ਹੋਰ ਬਣਾਇਆ ਪਸ਼ੂਆਂ ਵਾਲਾ, ਤੇ ਜੇ ਉਹ ਤੇ ਕਿਸੇ ਨੇ ਭਰਾ ਨੇ ਵੀਡੀਓ ਪਾਉਣੀ ਹੋਵੇ, ਪਸ਼ੂਆਂ ਦੀ ਪਾਉਣੀ ਹੋਵੇ, ਉਹ ਵੀ ਆਪਾਂ ਨੂੰ ਫੋਨ ਕਰ ਸਕਦਾ ਜੀ। ਉਹਦਾ ਦੂਜੇ ਪੇਜ ਦਾ ਨਾਂ ਜੀ ਚਹਿਲ ਵਪਾਰੀ ਨਾਂ ਤੇ ਪੇਜ ਦਾ ਨਾਮ ਆ, ਤੇ ਉਹ 'ਤੇ ਵੀ ਤੁਸੀਂ ਫੋਨ ਲਾ ਕੇ ਤੇ ਆਪਾਂ ਕਿਸੇ ਕਾਰ ਦੀ, ਟਰੈਕਟਰ ਦੀ ਕੋਈ ਵੀ ਵੀਡੀਓ ਪਾਉਣੀ, ਉਹ ਵੀ ਪਾ ਦੇ। ਤੇ ਬਾਕੀ ਦੂਜੀ ਗੱਲ, ਇਸ ਪੇਜ ਤੇ Gurbir Chahal ਛਿਆਹਠ ਵਾਲੇ ਤੇ ਇਹ ਤੇ ਵੀ ਆਪਾਂ ਪ੍ਰਮੋਸ਼ਨਾਂ ਸਟਾਰਟ ਕਰਤੀਆਂ ਵਾ, ਤੇ ਜੇ ਕਿਸੇ ਭਰਾ ਨੇ ਕਰਵਾਉਣੀ ਹੋਵੇ ਤੇ ਉਹ ਵੀ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ, ਧੰਨਵਾਦ ਜੀ।